ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਸਭ ਤੋਂ ਪਹਿਲਾਂ ਮੈਂ ਮਜ਼ਦੂਰ ਦਿਵਸ ਦੀਆਂ, ਜਿੱਥੇ ਸਾਰੇ ਮਜ਼ਦੂਰ ਭਰਾਵਾਂ ਨੂੰ ਆਪਣੇ ਜਿਹੜੇ ਸ਼ਹੀਦ ਹੋਏ ਸੀ ਇਸ ਦਿਨ ਤੇ, ਉਸ ਦਿਵਸ ਤੇ ਮੈਂ ਇੱਕ ਸ਼ਰਧਾ ਦੇ ਫੁੱਲ ਭੇਟ ਕਰਦਾ, ਕਿਉਂਕਿ ਸਾਡੇ ਮਜ਼ਦੂਰ ਭਾਈ ਅੱਜ ਦੇ ਦਿਨ ਸ਼ਹੀਦੀਆਂ ਪ੍ਰਾਪਤ ਕਰਦੇ ਸੀ, ਆਪਣੇ ਹੱਕਾਂ ਦੀ ਲੜਾਈ ਦੇ ਲਈ ਸ਼ਹੀਦੀਆਂ ਪ੍ਰਾਪਤ ਕਰਕੇ ਗਏ ਸੀ। ਅੱਜ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਪਰ ਇਹਦੇ ਨਾਲ ਇੱਕ ਬੜੇ ਦੁੱਖ ਦੀ ਗੱਲ ਸਾਂਝੀ ਕਰਨ ਜਾ ਰਿਹਾ ਕਿ ਸਾਡਾ ਨੰਗਲ ਵਿਖੇ, ਖਾਸ ਕਰਕੇ ਸਾਰੇ ਪੰਜਾਬ ਦੇ ਵਿੱਚ, ਅੱਜ ਪੰਜਾਬ ਸਰਕਾਰ ਦੇ ਦਫ਼ਤਰਾਂ ਦੇ ਵਿੱਚ ਜਾਂ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਾਰੇ ਸਕੂਲ ਕਾਲਜਿਸ ਦੇ ਵਿੱਚ ਤੇ ਖਾਸ ਕਰਕੇ ਦਫ਼ਤਰਾਂ ਦੇ ਵਿੱਚ ਜਿਹੜਾ ਅੱਜ ਉਸ ਦਿਵਸ ਨੂੰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ, ਆਪਣਾ ਦਿਵਸ ਮਨਾਉਣ ਦੇ ਲਈ ਬੰਦ ਕੀਤਾ ਗਿਆ ਜਾਂ ਉਹਨਾਂ ਨੂੰ ਛੁੱਟੀ ਕੀਤੀ ਗਈ ਇਸ ਦੇ ਵਿੱਚ। ਪਰ ਬੜੀ ਮਾੜੀ ਗੱਲ ਹੈ ਕਿ ਨੰਗਲ ਦੇ ਵਿੱਚ ਇੱਕ ਪ੍ਰਾਈਵੇਟ, ਇੱਕ ਨਿੱਜੀ ਸਕੂਲ ਜਿਹੜਾ ਪਹਿਲਾਂ ਵੀ ਵਿਵਾਦਾਂ ਦੇ ਘੇਰੇ 'ਚ ਰਿਹਾ, ਮੈਂ ਦੱਸ ਦਿੰਦਾ ਕਿ ਨਵਾਂ ਨੰਗਲ ਵਿਖੇ, ਮੈਂ ਨਾਮ ਇਸ ਲਈ ਨਹੀਂ ਲੈਣਾ, ਸਕੂਲ ਦੇ ਮਾਲਕਾਂ ਤੋਂ ਡਰਦਾ ਨਹੀਂ ਨਾਮ ਲੈ ਰਿਹਾ, ਕਿਉਂਕਿ ਸਾਡੇ ਬੱਚੇ ਵੀ ਉੱਥੇ ਪੜ੍ਹਦੇ, ਕਿ ਉਹ ਵੀ ਇੱਕ ਸ਼ਰਮਿੰਦਗੀ ਨਾ ਮਹਿਸੂਸ ਕਰਨ, ਇਸ ਕਰਕੇ ਸਕੂਲ ਦਾ ਨਾਂ ਨਹੀਂ ਲੈ ਰਿਹਾ। ਉੱਥੇ ਅੱਜ ਨਵਾਂ ਨੰਗਲ ਦੇ ਵਿੱਚ ਇੱਕ PACL ਦਾ ਸਾਡਾ ਕਾਰਖਾਨਾ ਹੈ, ਪ੍ਰਾਈਮੋ ਕੈਮੀਕਲ ਲਿਮਟਿਡ, ਜਿਹੜਾ ਸਕੂਲ ਪਹਿਲਾਂ ਵੀ ਇੱਕ ਵਾਰ ਗੈਸ ਲੀਕ ਹੋਏ ਤੇ ਸਾਡੇ ਬੱਚੇ ਬੇਹੋਸ਼ ਹੋ ਗਏ ਸੀ, ਸਾਡੇ ਅਧਿਆਪਕ ਬੇਹੋਸ਼ ਹੋ ਗਏ ਸੀ। ਮੰਤਰੀ ਸਾਹਿਬ ਨੇ ਵੀ ਦੌਰਾ ਕੀਤਾ ਸੀ ਉਸ ਦਿਨ, ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ, ਸਿੱਖਿਆ ਮੰਤਰੀ ਜੀ ਨੇ ਕਾਰਵਾਈ ਦਾ ਵੀ ਯਕੀਨ ਦਿਵਾਇਆ ਸੀ, ਪਰ ਅੱਜ ਉਹ ਕਾਰਵਾਈ ਫਾਈਲਾਂ ਦੇ ਵਿੱਚ, ਜਿਹੜੀਆਂ ਫਾਈਲਾਂ ਹੈ ਧੂੜ ਦੇ ਹੇਠ ਦਬ ਚੁੱਕੀਆਂ ਹੋਈਆਂ। ਅੱਜ ਉਸੀ ਨਿੱਜੀ ਸਕੂਲ ਦੇ ਜਿਹੜੇ ਪ੍ਰਬੰਧਕਾਂ ਨੇ, ਉਸੀ ਨਿੱਜੀ ਸਕੂਲ ਦੇ ਪ੍ਰਬੰਧਕਾਂ ਨੇ ਨਵਾਂ ਨੰਗਲ ਦੇ ਵਿੱਚ ਬੱਚਿਆਂ ਨੂੰ ਭਾਵੇਂ ਛੁੱਟੀ ਕਰ ਦਿੱਤੀ, ਪਰ ਪ੍ਰਸ਼ਾਸਨ, ਡਿਪਟੀ ਕਮਿਸ਼ਨਰ, ਪੰਜਾਬ ਸਰਕਾਰ, ਖਾਸ ਕਰਕੇ ਸਿੱਖਿਆ ਵਿਭਾਗ ਦੇ ਹੁਕਮਾਂ ਦੀ ਉਲੰਘਣਾ ਕਰਦੇ ਹੋਏ ਅੱਜ ਸਾਰੇ ਹੀ ਟੀਚਰ ਸਾਹਿਬਾਨਾਂ ਨੂੰ, ਉੱਥੇ ਜਿੰਨੇ ਵੀ ਉਹਨਾਂ ਦਾ ਸਟਾਫ ਹੈ, ਕਲਾਸ 4 ਹੈ, ਕਲਾਸ 3 ਹੈ, ਜਾਂ ਕਈ ਮਜ਼ਦੂਰ ਹੁੰਦੇ ਜਿਹਨੂੰ ਆਪਾਂ ਅਨਸਕਿਲਡ ਲੇਬਰਰ ਕਹਿ ਦਿੰਦੇ, ਉਹਨਾਂ ਨੂੰ ਅੱਜ ਬੁਲਾ ਕੇ ਨਿੱਜੀ ਕੰਮ ਕਰਵਾਏ ਜਾ ਰਹੇ ਨੇ, ਸਕੂਲ ਦੇ ਕੰਮ ਕਰਾਏ ਜਾ ਰਹੇ ਨੇ। ਨਵਾਂ ਨੰਗਲ ਦੇ ਸਕੂਲ 'ਚ, ਜਿੱਥੇ ਪਹਿਲਾਂ ਹੀ ਇੱਕ ਗੈਸ ਦਾ ਬਰੂਦ ਤੇ, ਜਿੱਥੇ ਜ਼ਹਿਰ ਦੇ ਬਰੂਦ ਤੇ ਉਹ ਸਕੂਲ ਬਣਾਇਆ ਗਿਆ, ਨਿਯਮਾਂ ਨੂੰ ਉਲੰਘਣਾ ਕਰਕੇ ਬਣਾਇਆ ਗਿਆ, ਪਹਿਲਾਂ ਹੀ ਉਹਦੇ 'ਚ ਕੁਤਾਹੀਆਂ। ਮੰਤਰੀ ਸਾਹਿਬ ਪਹਿਲਾਂ ਵੀ ਇੱਕ ਵਾਰ ਉਹਨੂੰ ਮਾਫ ਕਰ ਚੁੱਕੇ। ਮੈਂ ਮੰਤਰੀ ਸਾਹਿਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਨੂੰ ਬੇਨਤੀ ਕਰਦਾ, ਭਗਵੰਤ ਮਾਨ ਜੀ, ਇੱਕ ਸਕੂਲ ਦੇ ਮਾਲਕ ਪ੍ਰਬੰਧਕ ਨਹੀਂ ਤੁਹਾਡੀ ਗੱਲ ਮੰਨ ਰਹੇ, ਜਿਹੜਾ ਸਕੂਲ ਅੱਜ ਖੋਲ੍ਹੀ ਬੈਠੇ, ਨਿੱਜੀ ਕੰਮ ਕਰਵਾ ਰਹੇ ਆਪਣੇ ਐਡਮਿਨਿਸਟ੍ਰੇਸ਼ਨ ਦੇ ਜਾਂ ਆਪਣੇ ਨਿੱਜੀ, ਆਪਣੇ ਕੋਈ ਉਹਨਾਂ ਦੀ ਫਰਮ ਹੋਊਗੀ, ਉਹਦੇ ਸਕੂਲ ਦੇ ਅਧਿਆਪਕਾਂ ਤੋਂ, ਉੱਥੇ ਦੇ ਮਜ਼ਦੂਰਾਂ ਤੋਂ ਕੰਮ ਕਰਾਇਆ ਜਾ ਰਿਹਾ, ਇਹ ਨਿੰਦਣਯੋਗ ਕਾਰਵਾਈ ਹੈ। ਮੈਂ ਇੱਕ ਹਰਜੋਤ ਬੈਂਸ ਜੀ ਨੂੰ ਬੇਨਤੀ ਕਰਦਾ ਕਿ ਹਰਜੋਤ ਬੈਂਸ ਜੀ, ਪਹਿਲਾਂ ਵੀ ਇਹਨਾਂ ਨੂੰ ਗੈਸ ਦੇ ਮਾਮਲੇ ਤੁਸੀਂ ਛੱਡ ਚੁੱਕੇ, ਕਿਉਂਕਿ ਪ੍ਰਾਈਮੋ ਕੈਮੀਕਲ ਦੇ ਬਿਲਕੁਲ ਸਾਹਮਣੇ ਇਹ ਸਕੂਲ ਸੀ।
ਪਤਾ ਨਹੀਂ ਕਿਹਨੇ ਉਹ ਪਾਸ ਕੀਤਾ। ਉਹਨਾਂ ਲੋਕਾਂ ਤੇ ਵੀ ਕਾਰਵਾਈ ਚਾਹੀਦੀ ਜਿਹਨੇ ਇੱਕ ਸਕੂਲ ਨੂੰ ਜ਼ਹਿਰ ਹੈ, ਜਿੱਥੇ ਗੈਸਾਂ ਦਾ ਡਰ ਹੈ, ਕਦੇ ਵੀ ਕੋਈ ਮਾੜੀ ਘਟਨਾ ਹੋ ਸਕਦੀ। ਪਿਛਲੇ ਦਿਨਾਂ 'ਚ ਉਸ ਕਾਰਖਾਨੇ 'ਚ ਹੋਈਆਂ ਵੀ ਆ, ਉੱਥੇ ਉਹਦੀਆਂ ਜੜ੍ਹਾਂ 'ਚੋਂ ਸਕੂਲ ਬਣਾਉਣ ਦੀ ਇਜਾਜ਼ਤ ਦਿੱਤੀ ਗਈ। ਕਾਰਵਾਈ ਤਾਂ ਉਹਨਾਂ ਲੋਕਾਂ ਤੇ, ਪ੍ਰਬੰਧਕਾਂ ਤੇ ਕਰਨੀ ਚਾਹੀਦੀ ਸੀ, ਪਰ ਅੱਜ ਇਸ ਨਿੱਜੀ ਸਕੂਲ ਨੇ ਫੇਰ ਇੱਕ ਵਾਰ ਸਰਕਾਰ ਦੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ। ਮੈਂ ਬੇਨਤੀ ਕਰਦਾ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੂੰ ਕਿ ਜੇ ਤੁਹਾਡੀ ਵਿਧਾਨ ਸਭਾ ਦੇ ਹਲਕੇ 'ਚ ਇਹੋ ਜਿਹੇ ਨਿੱਜੀ ਸਕੂਲਾਂ ਦੇ ਮਾਲਕ, ਪ੍ਰਬੰਧਕ ਆਪਣੀਆਂ ਮਨਮਾਨੀਆਂ ਕਰਨਗੇ, ਤਾਂ ਤੁਹਾਡੇ ਜਿਹੜੀਆਂ ਹੁਕਮ ਹੈ ਉਹਨਾਂ ਨੂੰ ਪੰਜਾਬ ਦੇ ਵਿੱਚ ਕਿਵੇਂ ਲਾਗੂ ਕੀਤਾ ਜਾਏਗਾ? ਮੈਂ ਹਰਜੋਤ ਬੈਂਸ ਜੀ ਬੇਨਤੀ ਕਰਦਾ ਕਿ ਤੁਹਾਡੀ ਮਿਲੀ ਭੁਗਤ ਹੈ ਜਾਂ ਪ੍ਰਬੰਧਕ ਤੁਹਾਡੀ ਗੱਲ ਨਹੀਂ ਮੰਨ ਰਹੇ। ਜੇ ਤੁਹਾਡੀ ਮਿਲੀ ਭੁਗਤ ਨਹੀਂ ਹੈ ਤਾਂ ਇਸ ਸਕੂਲ ਤੇ ਇੱਕ ਐਗਜ਼ੈਂਪਲਰੀ ਕਾਰਵਾਈ ਕੀਤੀ ਜਾਵੇ, ਤਾਂ ਜੋ ਹੋਰ ਲੋਕਾਂ ਨੂੰ ਵੀ ਪਤਾ ਲੱਗੇ ਕਿ ਸਰਕਾਰ ਦੇ ਨਿਯਮਾਂ ਦੀ ਉਲੰਘਣਾ ਕਿੱਦਾਂ ਕੀਤੀ ਜਾਂਦੀ। ਨਾਲੇ ਇਹਦੀ ਜਾਂਚ ਕਰਾਈ ਜਾਵੇ ਕਿ ਜਿਹੜਾ ਇਹ ਸਕੂਲ ਹੈ ਬਰੂਦ ਦੇ ਇੱਕ ਢੇਰ ਤੇ ਬੈਠਾ ਹੋਇਆ, ਇਹ ਕਿਹੜੇ ਲੋਕਾਂ ਨੇ ਇਹਨੂੰ ਇਜਾਜ਼ਤ ਦਿੱਤੀ। ਮੈਂ ਹਰਜੋਤ ਸਿੰਘ ਬੈਂਸ ਜੀ ਨੂੰ ਇੱਕ ਵਾਰ ਫੇਰ ਬੇਨਤੀ ਕਰਦਾ ਕਿ ਮੈਂ ਨਹੀਂ ਕਹਿੰਦਾ ਤੁਹਾਡੀ ਮਿਲੀ ਭੁਗਤ ਹੈ, ਜੇ ਮਿਲੀ ਭੁਗਤ ਨਹੀਂ ਹੈ ਤਾਂ ਅੱਜ ਇਸ ਜਿਹੜੇ ਪ੍ਰਬੰਧਕ ਹੈ ਉਹਨਾਂ ਤੇ ਇੱਕ ਕਠੋਰ ਕਾਰਵਾਈ ਕੀਤੀ ਜਾਵੇ, ਜਿਹੜੀ ਤੁਹਾਡੀ ਵਿਧਾਨ ਸਭਾ 'ਚ ਪੈਂਦਾ ਹੈ, ਨਵਾਂ ਨੰਗਲ ਦੇ ਵਿੱਚ PACL ਕਾਰਖਾਨੇ ਦੇ ਸਾਹਮਣੇ, ਤਾਂ ਜੋ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਦੇ ਜਾਂ ਤੁਹਾਡੇ ਹੁਕਮਾਂ ਦੀ ਕੋਈ ਉਲੰਘਣਾ ਨਾ ਕਰ ਸਕੇ। ਇਹਨਾਂ ਦੇ ਪ੍ਰਬੰਧਕਾਂ ਤੇ ਇੱਕ ਵੱਡੀ ਕਾਰਵਾਈ ਕੀਤੀ ਜਾਵੇ ਤਾਂ ਜੋ ਲੋਕਾਂ 'ਚ ਤੁਹਾਡੀ ਸਰਕਾਰ ਦਾ ਵਿਸ਼ਵਾਸ ਬਣਿਆ ਰਹੇ। ਧੰਨਵਾਦ।